ਉੱਤਰਾਖੰਡ 'ਚ ਕਾਂਗਰਸੀ ਆਗੂ ਹਰਕ ਸਿੰਘ ਰਾਵਤ ਦੀ 12 ਵਜੇ ਵਾਲੀ ਟਿੱਪਣੀ ਨੂੰ ਲੈ ਕੇ ਪੰਜਾਬ ਦੇ ਵਿੱਚ ਸਵਾਲ ਕੀਤੇ ਜਾ ਰਹੇ ਨੇ। ਵਿਰੋਧੀਆਂ ਵੱਲੋਂ ਕਾਂਗਰਸੀ ਆਗੂਆਂ ਨੂੰ ਘੇਰਿਆ ਜਾ ਰਿਹਾ। ਮਾਲਵਿੰਦਰ ਸਿੰਘ ਕੰਗ ਨੇ ਇਸ ਬਿਆਨ ਦੀ ਨਿੰਦਾ ਕੀਤੀ ਹੈ। ਕਾਂਗਰਸ ਨੇ ਕਿਹਾ ਕਿ ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਰਾਵਤ ਨੇ 12 ਵੱਜ ਗਏ ਸ਼ਬਦ ਦੁਹਰਾ ਕੇ ਇੱਕ ਸਿੱਖ ਵਿਅਕਤੀ ਦਾ ਮਜ਼ਾਕ ਉਡਾਇਆ ਹੈ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਉੱਤਰਾਖੰਡ ਦੇ ਵਿੱਚ ਇੱਕ ਜਨਤਕ ਮੀਟਿੰਗ ਦੇ ਵਿੱਚ ਸਿੱਖ ਭਾਈਚਾਰੇ ਵਿਰੁੱਧ ਬੇਹੱਦ ਇਤਰਾਜ਼ਯੋਗ ਅਤੇ ਅਪਮਾਨਜਨਕ ਟਿੱਪਣੀਆਂ ਕਰਨ ਲਈ ਕਾਂਗਰਸ ਦੇ ਆਗੂ ਦੀ ਸਖਤ ਨਿੰਦਾ ਕੀਤੀ ਹੈ। ਕੰਗ ਨੇ ਕਿਹਾ ਕਿ ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਰਾਵਤ ਨੇ 12 ਵੱਜ ਗਏ ਸ਼ਬਦ ਦੁਹਰਾ ਕੇ ਇੱਕ ਸਿੱਖ ਵਿਅਕਤੀ ਦਾ ਮਜ਼ਾਕ ਉਡਾਇਆ, ਜੋ ਕਾਂਗਰਸ ਪਾਰਟੀ ਦੀ ਸਿੱਖਾਂ ਨੂੰ ਨੀਵਾਂ ਦਿਖਾਉਣ ਅਤੇ ਉਹਨਾਂ ਤੇ ਹਮਲੇ ਕਰਨ ਦੀ ਪੁਰਾਣੀ ਮਾਨਸਿਕਤਾ ਨੂੰ ਦਰਸਾਉਂਦਾ ਹੈ।
ਹਰਕ ਸਿੰਘ ਰਾਵਤ ਕੋਈ ਛੋਟਾ ਮੋਟਾ ਆਮ ਸਧਾਰਨ ਲੀਡਰ ਨਹੀਂ ਹੈ, ਇਹ ਕਾਂਗਰਸ ਦਾ ਬਹੁਤ ਸੀਨੀਅਰ ਲੀਡਰ ਹੈ, ਉੱਤਰਾਖੰਡ ਦਾ ਮਿਨਿਸਟਰ ਵੀ ਰਿਹਾ ਹੈ। ਔਰ ਇਹਨੇ ਕਿਹਾ ਇੱਕ ਉੱਥੇ ਪਬਲਿਕ ਮੀਟਿੰਗ 'ਚ ਇੱਕ ਸਿੱਖ ਸਰਦਾਰ ਨੂੰ ਦੇਖ ਕੇ ਉਹਦਾ ਮਜ਼ਾਕ ਉਡਾਉਣ ਦੀ ਕਿ 12 ਵੱਜ ਗਏ, 12 ਵੱਜ ਗਏ ਕਹਿ ਕੇ ਉਹਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਗੱਲ ਤੇ ਕਾਂਗਰਸ ਦਾ ਇਹ ਮੁੱਢ ਤੋਂ ਹੀ ਸੁਭਾਅ ਆ, ਸਿੱਖਾਂ ਦਾ ਮਜ਼ਾਕ ਉਡਾਉਣਾ, ਗੁਰੂ ਘਰਾਂ ਤੇ ਤੋਪਾਂ ਚਲਾਉਣੀਆਂ, ਬੰਬ ਨਾ ਉਡਾਉਣਾ, ਸਿੱਖ ਬੱਚਿਆਂ ਨੂੰ ਪੰਜਾਬ ਦੇ ਪਿੱਛੇ ਦੇਖਿਆ ਹੋਣਾ, ਪੰਜਾਬ ਪ੍ਰਧਾਨ ਕਾਂਗਰਸ ਦੇ ਜਿਹੜੇ ਸੀ ਉਹ ਸਿੱਖ ਬੱਚਿਆਂ ਦੇ ਜੂੜਿਆਂ ਨੂੰ ਲੈ ਕੇ ਉਹਦਾ ਮਜ਼ਾਕ ਬਣਾ ਰਹੇ ਸੀ। ਈਵਨ ਤਰਨ ਤਾਰਨ ਦੇ ਬਾਈ ਇਲੈਕਸ਼ਨ ਦੇਖਿਆ ਆਪਾਂ, ਕਾਂਗਰਸ ਦੀ ਸਾਰੀ ਲੀਡਰਸ਼ਿਪ ਬੈਠੀ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦਾ 350 ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਦੀ ਫੋਟੋ ਉੱਪਰ ਤੇ ਕਾਂਗਰਸ ਦੇ ਲੀਡਰਾਂ ਦੀ, ਉਹਨਾਂ ਦੀ ਫੋਟੋ, ਗੁਰੂ ਸਾਹਿਬ ਦੀ ਫੋਟੋ ਥੱਲੇ ਤੇ ਕਾਂਗਰਸ ਦੇ ਲੀਡਰਾਂ ਦੀ ਉੱਪਰ। ਇਹ ਕਾਂਗਰਸ ਦੀ ਮਾਨਸਿਕਤਾ ਹੈ ਸਿੱਖਾਂ ਨੂੰ ਲੈ ਕੇ। ਇਹ ਕੋਈ ਇੱਕ ਵਾਰ ਨਹੀਂ ਹੋਇਆ, 84 ਤੋਂ ਲੈ ਕੇ ਈਵਨ ਉਸ ਤੋਂ ਵੀ ਪਿੱਛੇ ਚਲੇ ਜਾਈਏ ਆਪਾਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਨੇ ਸਮੇਂ-ਸਮੇਂ ਤੇ ਸਿੱਖਾਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਮਸਲਿਆਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਬੰਬਾਂ ਤੋਪਾਂ ਨਾਲ ਉਡਾਇਆ। ਜਿਸ ਤਰੀਕੇ ਨਾਲ ਸਿੱਖ ਭਾਈਚਾਰੇ ਨੂੰ ਨਜ਼ਰਅੰਦਾਜ਼ ਹੀ ਨਹੀਂ, ਉਹਨਾਂ ਨੇ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਰਾਹੁਲ ਗਾਂਧੀ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਲੀਡਰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਪ੍ਰਤਾਪ ਬਾਜਵਾ ਜੀ, ਉਹ ਮਾਫੀ ਮੰਗਣ, ਔਰ ਹਰਕ ਸਿੰਘ ਰਾਵਤ ਵਰਗਿਆਂ ਨੂੰ ਰਾਹੁਲ ਗਾਂਧੀ ਜੀ ਤੁਸੀਂ ਇਮੀਡੀਏਟਲੀ ਪਾਰਟੀ ਚੋਂ ਬਾਹਰ ਕੱਢੋ, ਨਹੀਂ ਤੇ ਸਿੱਖ ਤੁਹਾਨੂੰ ਨਾ ਤੇ ਮਾਫ ਕਰਨਗੇ, ਨਾ ਤੁਸੀਂ ਮਾਫ ਕਰਨ ਯੋਗ ਕੰਮ ਕਰ ਰਹੇ ਹੋ।
ਮਾਲਵਿੰਦਰ ਕੰਗ ਨੇ ਕਿਹਾ ਕਿ ਇਸ ਤੇ ਰਾਹੁਲ ਗਾਂਧੀ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਰਾਵਤ ਨੂੰ ਤੁਰੰਤ ਕਾਂਗਰਸ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਸਿੱਖ ਇਸ ਤਰ੍ਹਾਂ ਦੇ ਵਾਰ-ਵਾਰ ਹੋਣ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਉੱਤਰਾਖੰਡ ਦੇ ਵਿੱਚ ਇੱਕ ਜਨਤਕ ਮੀਟਿੰਗ ਦੇ ਵਿੱਚ ਸਿੱਖ ਭਾਈਚਾਰੇ ਵਿਰੁੱਧ ਬੇਹੱਦ ਇਤਰਾਜ਼ਯੋਗ ਅਤੇ ਅਪਮਾਨਜਨਕ ਟਿੱਪਣੀਆਂ ਕਰਨ ਲਈ ਕਾਂਗਰਸ ਦੇ ਆਗੂ ਦੀ ਸਖਤ ਨਿੰਦਾ ਕੀਤੀ ਹੈ। ਕੰਗ ਨੇ ਕਿਹਾ ਕਿ ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਰਾਵਤ ਨੇ 12 ਵੱਜ ਗਏ ਸ਼ਬਦ ਦੁਹਰਾ ਕੇ ਇੱਕ ਸਿੱਖ ਵਿਅਕਤੀ ਦਾ ਮਜ਼ਾਕ ਉਡਾਇਆ, ਜੋ ਕਾਂਗਰਸ ਪਾਰਟੀ ਦੀ ਸਿੱਖਾਂ ਨੂੰ ਨੀਵਾਂ ਦਿਖਾਉਣ ਅਤੇ ਉਹਨਾਂ ਤੇ ਹਮਲੇ ਕਰਨ ਦੀ ਪੁਰਾਣੀ ਮਾਨਸਿਕਤਾ ਨੂੰ ਦਰਸਾਉਂਦਾ ਹੈ।
ਹਰਕ ਸਿੰਘ ਰਾਵਤ ਕੋਈ ਛੋਟਾ-ਮੋਟਾ ਆਮ ਸਧਾਰਨ ਲੀਡਰ ਨਹੀਂ ਹੈ, ਇਹ ਕਾਂਗਰਸ ਦਾ ਬਹੁਤ ਸੀਨੀਅਰ ਲੀਡਰ ਹੈ, ਉੱਤਰਾਖੰਡ ਦਾ ਮਿਨਿਸਟਰ ਵੀ ਰਿਹਾ ਹੈ। ਔਰ ਇਹਨੇ ਕਿਹਾ ਇੱਕ ਉੱਥੇ ਪਬਲਿਕ ਮੀਟਿੰਗ 'ਚ ਇੱਕ ਸਿੱਖ ਸਰਦਾਰ ਨੂੰ ਦੇਖ ਕੇ ਉਹਦਾ ਮਜ਼ਾਕ ਉਡਾਉਣ ਦੀ ਕਿ 12 ਵੱਜ ਗਏ, 12 ਵੱਜ ਗਏ ਕਹਿ ਕੇ ਉਹਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਗੱਲ ਤੇ ਕਾਂਗਰਸ ਦਾ ਇਹ ਮੁੱਢ ਤੋਂ ਹੀ ਸੁਭਾਅ ਆ, ਸਿੱਖਾਂ ਦਾ ਮਜ਼ਾਕ ਉਡਾਉਣਾ, ਗੁਰੂ ਘਰਾਂ ਤੇ ਤੋਪਾਂ ਚਲਾਉਣੀਆਂ, ਬੰਬ ਨਾ ਉਡਾਉਣਾ, ਸਿੱਖ ਬੱਚਿਆਂ ਨੂੰ ਪੰਜਾਬ ਦੇ ਪਿੱਛੇ ਦੇਖਿਆ ਹੋਣਾ, ਪੰਜਾਬ ਪ੍ਰਧਾਨ ਕਾਂਗਰਸ ਦੇ ਜਿਹੜੇ ਸੀ ਉਹ ਸਿੱਖ ਬੱਚਿਆਂ ਦੇ ਜੂੜਿਆਂ ਨੂੰ ਲੈ ਕੇ ਉਹਦਾ ਮਜ਼ਾਕ ਬਣਾ ਰਹੇ ਸੀ। ਈਵਨ ਤਰਨ ਤਾਰਨ ਦੇ ਬਾਈ ਇਲੈਕਸ਼ਨ ਦੇਖਿਆ ਆਪਾਂ, ਕਾਂਗਰਸ ਦੀ ਸਾਰੀ ਲੀਡਰਸ਼ਿਪ ਬੈਠੀ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦਾ 350 ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਦੀ ਫੋਟੋ ਉੱਪਰ ਤੇ ਕਾਂਗਰਸ ਦੇ ਲੀਡਰਾਂ ਦੀ, ਉਹਨਾਂ ਦੀ ਫੋਟੋ, ਗੁਰੂ ਸਾਹਿਬ ਦੀ ਫੋਟੋ ਥੱਲੇ ਤੇ ਕਾਂਗਰਸ ਦੇ ਲੀਡਰਾਂ ਦੀ ਉੱਪਰ। ਇਹ ਕਾਂਗਰਸ ਦੀ ਮਾਨਸਿਕਤਾ ਹੈ ਸਿੱਖਾਂ ਨੂੰ ਲੈ ਕੇ। ਇਹ ਕੋਈ ਇੱਕ ਵਾਰ ਨਹੀਂ ਹੋਇਆ, 84 ਤੋਂ ਲੈ ਕੇ ਈਵਨ ਉਸ ਤੋਂ ਵੀ ਪਿੱਛੇ ਚਲੇ ਜਾਈਏ ਆਪਾਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਨੇ ਸਮੇਂ-ਸਮੇਂ ਤੇ ਸਿੱਖਾਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਮਸਲਿਆਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਬੰਬਾਂ ਤੋਪਾਂ ਨਾਲ ਉਡਾਇਆ। ਜਿਸ ਤਰੀਕੇ ਨਾਲ ਸਿੱਖ ਭਾਈਚਾਰੇ ਨੂੰ ਨਜ਼ਰਅੰਦਾਜ਼ ਹੀ ਨਹੀਂ, ਉਹਨਾਂ ਨੇ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਰਾਹੁਲ ਗਾਂਧੀ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਲੀਡਰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਪ੍ਰਤਾਪ ਬਾਜਵਾ ਜੀ, ਉਹ ਮਾਫੀ ਮੰਗਣ, ਔਰ ਹਰਕ ਸਿੰਘ ਰਾਵਤ ਵਰਗਿਆਂ ਨੂੰ ਰਾਹੁਲ ਗਾਂਧੀ ਜੀ ਤੁਸੀਂ ਇਮੀਡੀਏਟਲੀ ਪਾਰਟੀ ਚੋਂ ਬਾਹਰ ਕੱਢੋ, ਨਹੀਂ ਤੇ ਸਿੱਖ ਤੁਹਾਨੂੰ ਨਾ ਤੇ ਮਾਫ ਕਰਨਗੇ, ਨਾ ਤੁਸੀਂ ਮਾਫ ਕਰਨ ਯੋਗ ਕੰਮ ਕਰ ਰਹੇ ਹੋ।
ਮਾਲਵਿੰਦਰ ਕੰਗ ਨੇ ਕਿਹਾ ਕਿ ਇਸ ਤੇ ਰਾਹੁਲ ਗਾਂਧੀ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਰਾਵਤ ਨੂੰ ਤੁਰੰਤ ਕਾਂਗਰਸ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਸਿੱਖ ਇਸ ਤਰ੍ਹਾਂ ਦੇ ਵਾਰ-ਵਾਰ ਹੋਣ ਵਾਲੇ ਅਪਮਾਨ ਨੂੰ ਨਾ ਤਾਂ ਭੁੱਲਣਗੇ ਤੇ ਨਾ ਹੀ ਮਾਫ ਕਰਨਗੇ।
ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਉੱਤਰਾਖੰਡ ਦੇ ਵਿੱਚ ਇੱਕ ਜਨਤਕ ਮੀਟਿੰਗ ਦੇ ਵਿੱਚ ਸਿੱਖ ਭਾਈਚਾਰੇ ਵਿਰੁੱਧ ਬੇਹੱਦ ਇਤਰਾਜ਼ਯੋਗ ਅਤੇ ਅਪਮਾਨਜਨਕ ਟਿੱਪਣੀਆਂ ਕਰਨ ਲਈ ਕਾਂਗਰਸ ਦੇ ਆਗੂ ਦੀ ਸਖਤ ਨਿੰਦਾ ਕੀਤੀ ਹੈ। ਕੰਗ ਨੇ ਕਿਹਾ ਕਿ ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਰਾਵਤ ਨੇ 12 ਵੱਜ ਗਏ ਸ਼ਬਦ ਦੁਹਰਾ ਕੇ ਇੱਕ ਸਿੱਖ ਵਿਅਕਤੀ ਦਾ ਮਜ਼ਾਕ ਉਡਾਇਆ, ਜੋ ਕਾਂਗਰਸ ਪਾਰਟੀ ਦੀ ਸਿੱਖਾਂ ਨੂੰ ਨੀਵਾਂ ਦਿਖਾਉਣ ਅਤੇ ਉਹਨਾਂ ਤੇ ਹਮਲੇ ਕਰਨ ਦੀ ਪੁਰਾਣੀ ਮਾਨਸਿਕਤਾ ਨੂੰ ਦਰਸਾਉਂਦਾ ਹੈ।
ਹਰਕ ਸਿੰਘ ਰਾਵਤ ਕੋਈ ਛੋਟਾ ਮੋਟਾ ਆਮ ਸਧਾਰਨ ਲੀਡਰ ਨਹੀਂ ਹੈ, ਇਹ ਕਾਂਗਰਸ ਦਾ ਬਹੁਤ ਸੀਨੀਅਰ ਲੀਡਰ ਹੈ, ਉੱਤਰਾਖੰਡ ਦਾ ਮਿਨਿਸਟਰ ਵੀ ਰਿਹਾ ਹੈ। ਔਰ ਇਹਨੇ ਕਿਹਾ ਇੱਕ ਉੱਥੇ ਪਬਲਿਕ ਮੀਟਿੰਗ 'ਚ ਇੱਕ ਸਿੱਖ ਸਰਦਾਰ ਨੂੰ ਦੇਖ ਕੇ ਉਹਦਾ ਮਜ਼ਾਕ ਉਡਾਉਣ ਦੀ ਕਿ 12 ਵੱਜ ਗਏ, 12 ਵੱਜ ਗਏ ਕਹਿ ਕੇ ਉਹਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਗੱਲ ਤੇ ਕਾਂਗਰਸ ਦਾ ਇਹ ਮੁੱਢ ਤੋਂ ਹੀ ਸੁਭਾਅ ਆ, ਸਿੱਖਾਂ ਦਾ ਮਜ਼ਾਕ ਉਡਾਉਣਾ, ਗੁਰੂ ਘਰਾਂ ਤੇ ਤੋਪਾਂ ਚਲਾਉਣੀਆਂ, ਬੰਬ ਨਾ ਉਡਾਉਣਾ, ਸਿੱਖ ਬੱਚਿਆਂ ਨੂੰ ਪੰਜਾਬ ਦੇ ਪਿੱਛੇ ਦੇਖਿਆ ਹੋਣਾ, ਪੰਜਾਬ ਪ੍ਰਧਾਨ ਕਾਂਗਰਸ ਦੇ ਜਿਹੜੇ ਸੀ ਉਹ ਸਿੱਖ ਬੱਚਿਆਂ ਦੇ ਜੂੜਿਆਂ ਨੂੰ ਲੈ ਕੇ ਉਹਦਾ ਮਜ਼ਾਕ ਬਣਾ ਰਹੇ ਸੀ। ਈਵਨ ਤਰਨ ਤਾਰਨ ਦੇ ਬਾਈ ਇਲੈਕਸ਼ਨ ਦੇਖਿਆ ਆਪਾਂ, ਕਾਂਗਰਸ ਦੀ ਸਾਰੀ ਲੀਡਰਸ਼ਿਪ ਬੈਠੀ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦਾ 350 ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਦੀ ਫੋਟੋ ਉੱਪਰ ਤੇ ਕਾਂਗਰਸ ਦੇ ਲੀਡਰਾਂ ਦੀ, ਉਹਨਾਂ ਦੀ ਫੋਟੋ ਗੁਰੂ ਸਾਹਿਬ ਦੀ ਫੋਟੋ ਥੱਲੇ ਤੇ ਕਾਂਗਰਸ ਦੇ ਲੀਡਰਾਂ ਦੀ ਉੱਪਰ। ਇਹ ਕਾਂਗਰਸ ਦੀ ਮਾਨਸਿਕਤਾ ਹੈ ਸਿੱਖਾਂ ਨੂੰ ਲੈ ਕੇ। ਇਹ ਕੋਈ ਇੱਕ ਵਾਰ ਨਹੀਂ ਹੋਇਆ, 84 ਤੋਂ ਲੈ ਕੇ ਈਵਨ ਉਸ ਤੋਂ ਵੀ ਪਿੱਛੇ ਚਲੇ ਜੀ ਆਪਾਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਨੇ ਸਮੇਂ-ਸਮੇਂ ਤੇ ਸਿੱਖਾਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਮਸਲਿਆਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਬੰਬਾਂ ਤੋਪਾਂ ਨਾਲ ਉਡਾਇਆ। ਜਿਸ ਤਰੀਕੇ ਨਾਲ ਸਿੱਖ ਭਾਈਚਾਰੇ ਨੂੰ ਨਜ਼ਰਅੰਦਾਜ਼ ਹੀ ਨਹੀਂ, ਉਹਨਾਂ ਨੇ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਰਾਹੁਲ ਗਾਂਧੀ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਲੀਡਰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਪ੍ਰਤਾਪ ਬਾਜਵਾ ਜੀ, ਉਹ ਮਾਫੀ ਮੰਗਣ, ਔਰ ਹਰਕ ਸਿੰਘ ਰਾਵਤ ਵਰਗਿਆਂ ਨੂੰ ਰਾਹੁਲ ਗਾਂਧੀ ਜੀ ਤੁਸੀਂ ਇਮੀਡੀਏਟਲੀ ਪਾਰਟੀ ਚੋਂ ਬਾਹਰ ਕੱਢੋ, ਨਹੀਂ ਤੇ ਸਿੱਖ ਤੁਹਾਨੂੰ ਨਾ ਤੇ ਮਾਫ ਕਰਨਗੇ, ਨਾ ਤੁਸੀਂ ਮਾਫ ਕਰਨ ਯੋਗ ਕੰਮ ਕਰ ਰਹੇ ਹੋ।
ਮਾਲਵਿੰਦਰ ਕੰਗ ਨੇ ਕਿਹਾ ਕਿ ਇਸ ਤੇ ਰਾਹੁਲ ਗਾਂਧੀ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਰਾਵਤ ਨੂੰ ਤੁਰੰਤ ਕਾਂਗਰਸ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਸਿੱਖ ਇਸ ਤਰ੍ਹਾਂ ਦੇ ਵਾਰ-ਵਾਰ ਹੋਣ ਵਾਲੇ ਅਪਮਾਨ ਨੂੰ ਨਾ ਤਾਂ ਭੁੱਲਣਗੇ ਤੇ ਨਾ ਹੀ ਮਾਫ ਕਰਨਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।